ਨੰਮ ਜੈ ਰਾਜੂ ਮੈਂ ਸਟਾਰਵਰਟਸ ਵਰਲਡ ਸਕੂਲ ਪੜਦਾ ਇੱਕ ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇਤਾ ਮੇਰੇ ਸ਼ੂਰ ਕਰੋ ਪੈਰ ਸਿਰ ਨਹੀਂ ਆ ਮੈਂ ਮੈਂ ਕਹਿੰਦਾ ਕਿ ਆ ਕਿ ਮੈਨੂੰ ਕਰ ਕਰ ਦੇ ਅੱਗੇ ਧਾਰਿਆ ਕਰੂ ਵਰਾਜ ਕੁੱਤੇ ਹੁੰਦੇ ਆ ਤੋ ਤੁਸੀਂ ਇੰਨਾ ਸਕੂਲ ਤੋਂ ਸਕੇ ਹੁੰਦੇ ਬੈਗ ਵੀ ਪਾਰਾ ਹੁੰਦਾ ਸਾਡਾ ਤਾਂ ਵੀ ਨਹੀਂ ਧਾਰਦੇ ਅਜੀ ਤਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ ਰੋ ਤੇ ਡਰਾਈਵਰ ਬਦਲ ਦਿੰਦੇ ਆ ਕਈ ਵਾਰੀ ਕੀ ਕਹਿੰਦੇ ਰੋਡ ਡਰਾਈਵਰ ਹਾਈਵੇ ਤੇ ਚੜ੍ਹਦੇ ਨਹੀਂ ਖੁਦ ਥੱਲੇ ਘਰਾਂਦੇ ਆ ਤੇ ਕਿੰਨੀ ਵੀ ਪਰੇਸ਼ਾਨੀ ਹੁੰਦੀ ਬੱਸ ਦੀ ਸਕੂਲ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕੀ ਕਹਿੰਦੇ ਰੋਡ ਡਰਾਈਵਰ ਬਦਲ ਜਾਂਦਾ ਮੈਂ ਅੱਗੇ ਕਹਿਤਾ ਮੈਨੂੰ ਵੈਂਡ ਮੈਂ ਮੈਂ ਕਿਹਾ ਕਿ ਮੈਨੂੰ ਅੰਦਰ ਮੈਨ ਘਰ ਦੇ ਅੱਗੇ ਤਾਰ ਦੋ ਉਹਨਾਂ ਨੇ ਤਾਰਿਆ ਨਹੀਂ ਮੈਂ ਇਹ ਚਲ ਫਿਰ ਮੈਂ ਇੱਥੇ ਉਤਰ ਦੇਣਾ ਉਤਰ ਜਾਣਾ ਤੇ ਮੈਂ ਅਰੇ ਮੈਨੂੰ ਤਾਰੀਆ ਇਹ ਤਾਂ ਉਸੇ ਵੇਲੇ ਵੈਂਚਣਾ ਦੇ ਮੇਰੇ ਫੇਸ਼ੂਕੇ ਕਰੋ ਪੈ ਰਾਇਆ ਥੱਲੇ ਫਿਰ ਨਹੀਂ ਆ ਸਾਡਾ ਕਿੰਨੀ ਵੀ ਲੱਗਦੀ ਹੈ ਸਾਡ ਮੇਰੇ ਇੱਥੇ ਹੱਡੀ ਉਦੋਂ ਫ੍ਰੈਕਚਰ ਹੋਇਆ ਮੇਰੇ ਇੱਥੇ ਚੀਰੇ ਪਏ ਆ ਪੂਰੇ ਪੀੜ ਵੀ ਪੜ ਗਈ ਉਹ ਦਿਖਿਆ ਜਦ ਮੈਂ ਭੇਨ ਕਲਸ ਖਾਦੇ ਤਾਂ ਵੀ ਪੀੜ ਹੁੰਦੀ ਹੈ ਹੁਣ ਤੁਸੀਂ ਕੀ ਮੰਨ ਕਰਦੇ ਤੁਸੀਂ ਉਹ ਕੀ ਕਹਿੰਦੇ ਕਿ ਸਕੂਲ ਦੀ ਵੈਨ ਤੇ ਕਾਰਵਾਈ ਹੋਣੀ ਚਾਹੀਦੀ ਐਫ ਆਈ ਆਰ ਹੋਣੀ ਚਾਹੀਦੀ ਆ ਹਾਂ ਜੀ ਭਾਜੀ ਕੀ ਨਾ ਤੁਹਾਡੇ ਅੱਜ ਕੀ ਹੋਇਆ ਤੁਹਾਡੇ ਬੱਚੇ ਨਾਲ ਕੀ ਲੱਗਦਾ ਬੱਚਾ ਤੁਹਾਡਾ ਮੇਰਾ ਨਾਮ ਸੁਰਜੀਤ ਸਿੰਘ ਆ ਇਨਕਮਟਾਲੇ ਦਾ ਮੈਂ ਰਹਿਣ ਵਾਲਾ ਤੇ ਸਾਡਾ ਬੱਚਾ ਸਕੂਲੇ ਗਿਆ ਏ ਇਹ ਸਾਡੇ ਤਿੰਨਾਂ ਦੀ ਛੁੱਟੀ ਹੋਈ ਏ ਸਕੂਲੋਂ ਆਇਆ ਤੇ ਵੈਨ ਵਾਲੇ ਨੇ ਉਤਾਰਿਆ ਬੱਚੇ ਨੂੰ ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ ਉਹਨੇ ਵੈਨ ਤੋੜ ਲਈ ਆ ਇਹ ਬੱਚਾ ਜਿਹੜਾ ਉਹ ਥੱਲੇ ਆ ਗਿਆ ਗੱਡੀ ਦੇ ਨਾਲ ਕਿਸੇਟਿਆ ਗਿਆ ਕਿ ਪਿੱਛੋਂ ਮੁੰਡਾ ਇੱਕ ਪੱਜਾਇਆ ਉਹਨੇ ਆ ਕੇ ਪਿੱਛੋਂ ਗਾਨ ਖੜਕਾਈ ਆ ਉਹਨੇ ਵੈਨ ਖਲੋਤੀ ਤੇ ਪਿੱਛੋਂ ਉਹਨੇ ਮੁੰਡੇ ਨਾਲ ਆ ਕੇ ਮੁੰਡੇ ਨੂੰ ਕੱਢਿਆ ਥੱਲੇੋਂ ਬਾਹਰ ਤੇ ਕੀ ਹੁਣ ਤੋਂ ਮੰੰਗੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿਖਾਏ ਆ ਅਸੀਂ ਉਹ ਹੁਣ ਆਪਣੀ ਮੰੰਦੀ ਕਾਰਵਾਈ ਕਰੂ ਆਉਣਗੇ ਫਿਰ ਆ ਕੇ ਦੱਸਣਗੇ ਇਹ ਵੀ ਲਾਪਰਵਾਹੀ ਸਕੂਲ ਸਕੂਲ ਦੇ ਡਰਾਈਵਰਾਂ ਦੀ ਜਿਆਦਾ ਹੀ ਲਾਪਰਵਾਹੀ ਆ ਇੱਕ ਸਕੂਲ ਦੇ ਵਿੱਚ ਜਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ ਕਿਤੇ ਕੁਝ ਨਹੀਂ ਵੇਂਦੇ ਭਜਾਈ ਆਉਂਦੇ ਬਸ ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਧਾਰਨ ਦੇ ਉਹ ਦੋ ਕਿਲੇ ਦਾ ਹਟਵਾ ਡਿਸਟੈਂਸ ਹੈ ਦੋ ਕਿਲੇ ਹਟਵਾ ਤੇ ਇਹਨਾਂ ਦੀ ਰਿਸਪੋਨਸੀਬਿਲਟੀ ਮੰਦੀ ਆ ਵੀ ਬੱਚੇ ਨੂੰ ਘਰ ਧਾਰ ਕੇ ਜਾਣ ਇਹ ਜਿਹੜੇ ਜਿਹੜਾ ਮੇਡ ਆ ਉਹ ਹਾਲੇ ਪਰ ਕਦੇ ਨਹੀਂ ਰਖਿਆ ਡਰਾਈਵਰ ਕਦੇ ਨਹੀਂ ਆ ਘਰ ਨੂੰ ਬੱਚੇ ਨੂੰ ਘਰ ਧਾਰ ਕੇ ਜਾਣ ਹੁਣ ਆਵਾਜੇ ਕਿੰਨੀ ਆ ਸੀਸੀਟੀਵੀ ਦੇ ਵਿੱਚ ਉਹ ਖਾਈ ਦਿੱਤਾ ਵੀ ਇਹ ਜਿਹ ਬਿਆਨ ਦੇ ਤੋਰੀ ਉਹਨੇ ਮਚਾ ਨਾਲ ਸੀਟ ਹੈ ਗਿਆ ਵਾ ਤੇ ਪਿਛੇ ਕੋ ਮੁੰਡਾ ਭਜਾਇਆ ਉਹਨੇ ਵੇਖਿਆ ਤਾਂ ਭਜਾ ਗਿਆ ਮਿੰਟੋ ਮਿੰਟੀ ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਫਸਲੇ ਮੁੰਡੇ ਨੂੰ ਕੱਢਿਆ ਬਾਹਰ ਹੁਣ ਕੀ ਮੰਗ ਕਰਦੇ ਮੰਗ ਕਰਦੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਆ ਸਕੂਲ ਵਾਲੇ ਆਏ ਸੀ ਉਹ ਕਹਿੰਦੇ ਵੀ ਰੋਣੇ ਆ ਹੀ ਐਡਵਾਈਸ ਦੇ ਗਏ ਉਹਨਾਂ ਗਾੜੀ ਵੇਖੋ ਇਹਨਾਂ ਦਾ ਨੀਏ ਜੀ ਬੱਚੇ ਦੀ ਉਮਰ ਕੋਈ 7-8 ਸਾਲ ਹੈ ਜੀ 10 ਸਾਲ 10 ਸਾਲ ਜੀ ਕੋਈ ਸਪੋਰਟਸੇ ਜਾਣਾ 100 ਬੰਦੇ ਕਾਰਵਾਈ ਹੁੰਦੇ ਆ ਕਿਤੇ ਫੋਰਨ ਜਾਣਾ ਸਪੋਰਟਸੇ ਜਾਣਾ ਜਦੋਂ ਬੱਚਾ ਕੋਈ ਫੈਕਚਰ ਕਰਨਗੇ ਤੇ ਆਪਾਂ ਇਹਨੂੰ ਕਿੱਦਾਂ ਗਾਂ ਦਾ ਸੋਚ ਸਕਦੇ ਹਾਂ ਮੰਗੇ ਇਹੋ ਕਰਦੇ ਆ ਵੀ ਇਹਨਾਂ ਸਖਤ ਸਾਰੂ ਕਾਰਵਾਈ ਹੋਵੇ ਜੀ ਸਕੂਲ ਦੇ ਮੈਂਬਰੀਸ ਆ 8 ਵਜੇ ਆ ਰਹੇ ਆ ਜੀ ਮੈਂ ਟੀਚਰ ਆਏ ਇਹਨਾਂ ਦੇ ਉਹਨਾਂ ਨੂੰ ਵੀ ਅਸਵਾਸ਼ਣ ਦਿੱਤਾ ਉਹਨੇ ਗਾਲੋ ਵੈਸੇ ਅਭੀ ਜਿੰਨੂੰ ਕਹਿੰਨੇ ਆ ਵੀ ਹਾਂ ਜੀ ਇੱਥੇ ਲੈ ਜਾਓ ਇਹ ਕਰਦੇ ਵੇ ਵੀ ਕੋਈ ਪ੍ਰੋਪਰ ਕੋਈ ਵੇ ਦਾ ਕੋਈ ਜ਼ਿੰਮੇਵਾਰੀ ਕੋਈ ਨਹੀਂ ਆਪਣਾ ਜੋ ਵੀ ਸਾਡੇ ਕੋਲ ਬੰਦ ਹੋਏ ਸ਼ੁਰੂ ਕਰ ਪਈਗਾ ਤੋ ਉਹ ਆਪਣੀ ਕੋਸ਼ਿਸ਼ ਜਰੂਰ ਕਰਾਂਗੇ ਚਲੋ ਜੀ ਪ੍ਰਿੰਸੀਪਲ ਮੈਡਮ ਨਾ ਹਜੇ ਨਹੀਂ ਹੋਈ ਜੀ ਕੋਈ ਨਹੀਂ ਹੋਈ ਟੀਮ ਮਾਮਲਾ ਸਾਰਾ ਤੇ ਕਿਹੜਾ ਸਕੂਲ ਕੀ ਵਾਕਿਆ ਹੋਇਆ ਜੀ ਕਿਹੜਾ ਜੀ ਨਾ ਕੋਈ 3 ਵਜੇ ਕਰੀਬ ਗਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵਹਿਣ ਤੇ ਆ ਰਿਹਾ ਸੀਗਾ ਉਹ ਸਕੂਲ ਦੀ ਵਹਿਣ ਤੋਂ ਉਤਰ ਲੱਗਿਆ ਜਿਹੜਾ ਨਾ ਪਿਛਲਾ ਟੈਰੋ ਦੇ ਬੱਚੇ ਦੇ ਲਾਤੇ ਉਹਦੇ ਨਾਲ ਸ਼ੱਕ ਲੱਗ ਗਈ ਤੇ ਉਹ ਜਿਹੜੇ ਇਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ ਪਾਰਵਤੀ ਹਸਪੀਟਲ ਚ ਜੇਰੇ ਲਾਜਾ ਇਸ ਵੇਲੇ ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਹੋਂਦਾ ਤੇ ਕੰਪਲੇਂਟ ਕਿਦੇ ਬਲਵਾਜਾਈ ਗਈ ਤੁਹਾਡੇ ਕੋਲ ਕੰਪਲੇਂਟ ਸਾਨੂੰ ਆਈ ਆ ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਜ ਸਾਡਾ ਐਕਸੀਡੈਂਟ ਕੇਸ ਹੋਇਆ ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ ਉਹ ਕਹਿੰਦੇ ਸਕੂਲ ਆ ਲੈਣ ਦਾ ਸਾਨੂੰ ਸਹਿਯੋਗ ਆ ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ